Welcome to our YouTube channel Watch Time for You. ਅੱਜ ਦਾ ਸਾਡਾ ਵਿਸ਼ਾ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਮਮਤਾ ਸਮਾਚਾਰ ਦੇਣ ਵਾਲੀ ਹੈ ਜਾਂ ਮਮਤਾ ਸੰਵਾਦਦਾਤਾ ਹੈ। ਉੱਪਰ ਦਿੱਤੇ ਵਾਕਾਂ ਵਿੱਚ ਇੱਕ ਹੀ ਗੱਲ ਨੂੰ ਅਲੱਗ-ਅਲੱਗ ਢੰਗ ਨਾਲ ਕਿਹਾ ਗਿਆ ਹੈ। ਪਹਿਲੇ ਵਾਕ ਨਾਲੋਂ ਉਸ ਦੇ ਹੇਠਾਂ ਦਿੱਤਾ ਗਿਆ ਵਾਕ ਜ਼ਿਆਦਾ ਪ੍ਰਭਾਵਸ਼ਾਲੀ ਹੈ। ਘੱਟ ਸ਼ਬਦਾਂ ਨਾਲ ਗੱਲ ਕਹਿਣਾ ਵੀ ਇੱਕ ਕਲਾ ਹੈ ਜੋ ਭਾਸ਼ਾ ਨੂੰ ਪ੍ਰਭਾਵਸ਼ਾਲੀ ਬਣਾ ਦਿੰਦੀ ਹੈ। ਬੱਚਿਓ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਲਿਖਣਾ ਵੀ ਇੱਕ ਅਜਿਹੀ ਕਲਾ ਹੈ ਜਿਹੜੀ ਕਿ ਬਾਰ-ਬਾਰ ਅਭਿਆਸ ਕਰਨ ਨਾਲ ਆਉਂਦੀ ਹੈ। ਇਸ ਕਲਾ ਨੂੰ ਸਿੱਖਣ ਲਈ ਕਈ ਲਾਭ ਹਨ। ਇਸ ਨਾਲ ਸਾਨੂੰ ਸੰਖੇਪ ਵਿੱਚ ਗੱਲ ਕਰਨ ਦਾ ਪਤਾ ਲੱਗਦਾ ਹੈ, ਜਿਸ ਦੇ ਨਾਲ ਸਮੇਂ ਦੀ ਬੱਚਤ ਵੀ ਹੁੰਦੀ ਹੈ। ਇਸ ਲਈ ਇਹ ਵਿਆਕਰਨ ਦਾ ਮਹੱਤਵਪੂਰਨ ਹਿੱਸਾ ਹੈ। ਆਓ ਅਸੀਂ ਚਿੱਤਰਾਂ ਨੂੰ ਵੇਖਦੇ ਹੋਏ ਇਹ ਜਾਣਨ ਦੀ ਕੋਸ਼ਿਸ਼ ਕਰੀਏ ਕਿ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕੀ ਹੁੰਦੇ ਹਨ। ਜੋ ਕਦੇ ਨਾ ਮਰੇ, ਅਮਰ। ਜਿਹੜਾ ਰੱਬ ਨੂੰ ਮੰਨੇ, ਆਸਤਕ। ਜਿਹੜਾ ਮਾਸ ਖਾਵੇ, ਮਾਸਾਹਾਰੀ। ਜਿਹੜਾ ਪੜ੍ਹਿਆ ਨਾ ਹੋਵੇ, ਅਨਪੜ੍ਹ। ਡਾਕ ਵੰਡਣ ਵਾਲਾ, ਡਾਕੀਆ। ਲੋਹੇ ਦਾ ਕੰਮ ਕਰਨ ਵਾਲਾ, ਲੁਹਾਰ। ਕੱਪੜੇ ਸਿਉਣ ਵਾਲਾ, ਦਰਜੀ। ਜੋ ਦੇਸ਼ ਲਈ ਜਾਨ ਵਾਰੇ, ਸ਼ਹੀਦ। ਜਿਸ ਵਿੱਚ ਦੇਸ਼ ਭਗਤੀ ਦਾ ਜਜ਼ਬਾ ਹੋਵੇ, ਦੇਸ਼ ਭਗਤ। ਜੋ ਕੰਮ ਕਾਜ ਨਾ ਕਰੇ, ਨਿਕੰਮਾ।
ਜੋ ਬਹੁਤ ਵੱਧ ਖਾਂਦਾ ਹੋਵੇ, ਪੇਟੂ। ਜੋ ਸਕੂਲ ਵਿੱਚ ਪੜ੍ਹਾਵੇ, ਅਧਿਆਪਕ। ਗੀਤ ਗਾਉਣ ਵਾਲਾ, ਗਾਇਕ। ਕਵਿਤਾ ਲਿਖਣ ਵਾਲਾ, ਕਵੀ। ਕਹਾਣੀ ਲਿਖਣ ਵਾਲਾ, ਕਹਾਣੀਕਾਰ। ਮਿੱਟੀ ਦੇ ਭਾਂਡੇ ਬਣਾਉਣ ਵਾਲਾ, ਘੁਮਿਆਰ। ਜਿਹੜਾ ਮਾਸ ਨਾ ਖਾਵੇ, ਸ਼ਾਕਾਹਾਰੀ। ਕੁਝ ਹੋਰ ਸ਼ਬਦ। ਜੋ ਸਭ ਸ਼ਕਤੀਆਂ ਦਾ ਮਾਲਕ ਹੋਵੇ, ਸਰਬ ਸ਼ਕਤੀਮਾਨ। ਸ਼ਹਿਰ ਵਿੱਚ ਰਹਿਣ ਵਾਲਾ, ਸ਼ਹਿਰੀ। ਜਿਸ ਨੂੰ ਸਾਰੇ ਪਿਆਰ ਕਰਨ, ਹਰਮਨ ਪਿਆਰਾ। ਜੋ ਭੈੜੇ ਕੰਮਾਂ ਵਿੱਚ ਪਿਆ ਹੋਵੇ, ਦੁਰਾਚਾਰੀ। ਜੋ ਬੋਲ ਨਾ ਸਕੇ, ਗੂੰਗਾ। ਜੋ ਹੀਰੇ ਜਵਾਹਰਾਤ ਦਾ ਕੰਮ ਕਰੇ, ਜੌਹਰੀ। ਜੋ ਸਭ ਨਾਲ ਮਿੱਠਾ ਬੋਲੇ, ਮਿੱਠ ਬੋਲੜਾ। ਜਿਸ ਨੂੰ ਸੁਣਾਈ ਨਾ ਦੇਵੇ, ਬੋਲਾ। ਚੂੜੀਆਂ ਵੇਚਣ ਵਾਲਾ, ਵਣਜਾਰਾ। ਜੋ ਮਿਠਾਈਆਂ ਬਣਾਉਂਦਾ ਹੋਵੇ, ਹਲਵਾਈ। ਜੋ ਪੁਸਤਕਾਂ ਛਾਪਦਾ ਹੋਵੇ, ਪ੍ਰਕਾਸ਼ਕ। ਹੋਰ ਐਜੂਕੇਸ਼ਨਲ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ।